ਮਾਰ ਕੇ ਵੇਖੀ ਗੇੜੀ ਨੀ, ਮੇਰਾ ਪਿੰਡ ਐ, ਮੇਰਾ ਪਿੰਡ ਐ ਸਾਧੋਹੇੜੀ ਨੀ, ਜਮਾ ਸ਼ੀਸ਼ੇ ਵਾਂਗ ਚਮਕਾਤਾ ਨੀ, ਤੇਰੇ ਸੂਟਾਂ ਵਰਗੇ ਰੰਗਾਂ ਵਰਗਾ ਪਿੰਡ ਨੂੰ ਰੰਗ ਕਰਾਤਾ ਨੀ, ਤੇਰੇ ਸੂਟਾਂ ਵਰਗੇ। ਫੂਡ ਹੈ ਜਿਹੜਾ ਇਹਨਾਂ ਦਾ, ਜੋ ਵੀ ਬਾਜਰਾ ਟਾਈਪ ਕੋਈ ਆਈਟਮ ਹੈ ਜੀ, ਉਹ ਇੱਕ ਮਹੀਨੇ ਦਾ ਫੂਡ ਹੈ ਜਿਹੜਾ ਇਹਦੇ ਵਿੱਚ ਹੀ ਪਿੰਜਰੇ ਦੇ ਐਡ ਹੈ। ਉਸ ਤੋਂ ਬਾਅਦ ਚਿੜੀ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਮੌਸਮ ਚੇਂਜ ਦੇ ਹਿਸਾਬ ਨਾਲ, ਤਾਂ ਇਹਨਾਂ ਦੀ ਜਿਹੜੀ ਮੈਡੀਸਨ ਆ ਉਹ ਵੀ ਵਿੱਚ ਲੱਗੀ ਹੋਈ ਹੈ ਪਿੰਜਰੇ ਦੇ।
ਵਿਧਾਨ ਸਭਾ ਹਲਕਾ ਨਾਭਾ ਦੇ ਨੇੜਲੇ ਪਿੰਡ ਸਾਧੋਹੇੜੀ ਦੀ ਅੱਜਕੱਲ੍ਹ ਪੰਜਾਬ ਦੇ ਨਾਲ-ਨਾਲ ਵਿਦੇਸ਼ਾਂ ਵਿੱਚ ਵੀ ਚਰਚਾ ਜ਼ੋਰਾਂ ਤੇ ਹੈ। ਜ਼ਿਕਰਯੋਗ ਹੈ ਕਿ ਇੱਥੋਂ ਦੀ ਪੰਚਾਇਤ ਅਤੇ ਨੌਜਵਾਨਾਂ ਨੇ ਰਲ ਕੇ ਜਿੱਥੇ ਪਿੰਡ ਨੂੰ ਸਜਾਇਆ, ਸੰਵਾਰਿਆ, ਉੱਥੇ ਹੀ ਵਿਰਾਸਤੀ ਚੀਜ਼ਾਂ ਨੂੰ ਵੀ ਪਿੰਡ ਵਿੱਚ ਵੱਖ-ਵੱਖ ਥਾਵਾਂ ਤੇ ਸਜਾ ਕੇ ਰੱਖਿਆ ਹੈ। ਇਸ ਤੋਂ ਇਲਾਵਾ ਚੰਗੀ ਕਾਰਗੁਜ਼ਾਰੀ ਵਾਲੇ ਬੱਚਿਆਂ ਦੇ ਨਾਮ ਅਤੇ ਫੋਟੋਆਂ ਪਿੰਡ ਵਿੱਚ ਲਾਈਆਂ ਗਈਆਂ ਨੇ। ਪਿੰਡ ਵਿੱਚ ਪਿੰਡ ਦੇ ਸਰਪੰਚ ਅਤੇ ਪੰਚਾਇਤ ਮੈਂਬਰਾਂ ਦੇ ਘਰ ਅੱਗੇ ਉਹਨਾਂ ਦਾ ਨਾਮ ਅਤੇ ਨੰਬਰ, ਇਸ ਤੋਂ ਇਲਾਵਾ ਜਿੰਨੇ ਵੀ ਪਿੰਡ ਦੇ ਕਾਰੀਗਰ ਨੇ ਉਹਨਾਂ ਦੇ ਨਾਮ ਅਤੇ ਨੰਬਰ ਵੀ ਘਰ ਦੇ ਅੱਗੇ ਲਾਏ ਗਏ ਨੇ। ਇਸ ਪੂਰੇ ਪਿੰਡ ਵਿੱਚ ਇੱਕੋ ਹੀ ਤਰ੍ਹਾਂ ਦਾ ਰੰਗ ਕੀਤਾ ਗਿਆ। ਇਸ ਤੋਂ ਇਲਾਵਾ ਪਿੰਡ ਨੂੰ ਖੂਬਸੂਰਤ ਬਣਾਉਣ ਲਈ ਵੱਡਾ ਉਪਰਾਲਾ ਕੀਤਾ ਗਿਆ। ਨੌਜਵਾਨਾਂ ਨੇ ਕਿਹਾ ਕਿ ਜਿੱਥੇ ਉਹਨਾਂ ਦੀ ਕੋਸ਼ਿਸ਼ ਹੈ ਕਿ ਪਿੰਡ ਨੂੰ ਜਲਦੀ ਹੀ ਨਸ਼ਾ ਮੁਕਤ ਕਰ ਦਿੱਤਾ ਜਾਵੇਗਾ, ਉੱਥੇ ਹੀ ਉਹਨਾਂ ਨੇ ਮੁੱਖ ਮੰਤਰੀ ਪੰਜਾਬ ਅਤੇ ਪ੍ਰਸ਼ਾਸਨ ਤੋਂ ਸਹਿਯੋਗ ਲਈ ਅਪੀਲ ਵੀ ਕੀਤੀ ਹੈ। ਆਓ ਵੇਖਦੇ ਹਾਂ ਗੁਰਤੇਜ ਸਿੰਘ ਥੂਹੀ ਦੀ ਇਹ ਰਿਪੋਰਟ।
ਹੋ ਕਦੇ ਮਾਰ ਕੇ ਵੇਖੀ ਗੇੜੀ ਨੀ, ਮੇਰਾ ਪਿੰਡ ਐ, ਮੇਰਾ ਪਿੰਡ ਐ ਸਾਧੋਹੇੜੀ ਨੀ, ਜਮਾ ਸ਼ੀਸ਼ੇ ਵਾਂਗ ਚਮਕਾਤਾ ਨੀ, ਤੇਰੇ ਸੂਟਾਂ ਵਰਗੇ ਰੰਗਾਂ ਵਰਗਾ ਪਿੰਡ ਨੂੰ ਰੰਗ ਕਰਾਤਾ ਨੀ, ਤੇਰੇ ਸੂਟਾਂ ਵਰਗੇ ਰੰਗਾਂ ਵਰਗਾ ਪਿੰਡ ਨੂੰ ਰੰਗ ਕਰਾਤਾ ਨੀ।
ਤੇ ਪਿੱਛੇ ਚਿੜੀਆਂ ਦੇਖ ਰਿਹਾ ਮੈਂ, ਬੜੀਆਂ ਖੂਬਸੂਰਤ, ਇਹ ਕਿੱਥੋਂ ਲਿਆਂਦੀਆਂ ਨੇ?
ਇਹ ਪਟਿਆਲੇ ਆਉਂਦੀਆਂ ਨੇ ਜੀ, ਆਪਣੇ ਪਟਿਆਲੇ ਤੋਂ ਅਸੀਂ ਬਾਹਰੋਂ ਇੰਪੋਰਟ ਕਰਾ ਕੇ ਪਟਿਆਲੇ ਤੋਂ ਲੈ ਕੇ ਆਏ।
ਇਹ ਕਿਵੇਂ ਮਿਲਿਆ ਤੁਹਾਨੂੰ, ਕੀ ਰੇਟ ਵਗੈਰਾ ਜਾਂ ਖਾਣਾ ਪੀਣਾ ਕੀ ਹੈ ਇਹਨਾਂ ਦਾ?
ਇਹ ਫੂਡ ਹੈ ਜਿਹੜਾ ਇਹਨਾਂ ਦਾ, ਜੋ ਵੀ ਬਾਜਰਾ ਟਾਈਪ ਕੋਈ ਆਈਟਮ ਹੈ ਜੀ, ਉਹ ਇੱਕ ਮਹੀਨੇ ਦਾ ਫੂਡ ਹੈ ਜਿਹੜਾ ਇਹਦੇ ਵਿੱਚ ਹੀ ਪਿੰਜਰੇ ਦੇ ਐਡ ਹੈ। ਉਸ ਤੋਂ ਬਾਅਦ ਚਿੜੀ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਮੌਸਮ ਚੇਂਜ ਦੇ ਹਿਸਾਬ ਨਾਲ, ਤਾਂ ਇਹਨਾਂ ਦੀ ਜਿਹੜੀ ਮੈਡੀਸਨ ਆ ਉਹ ਵੀ ਵਿੱਚ ਲੱਗੀ ਹੋਈ ਹੈ ਪਿੰਜਰੇ ਦੇ। ਤਾਂ ਅਸੀਂ ਇਹਦੇ ਵਾਸਤੇ ਬੱਚਿਆਂ ਦੀ ਡਿਊਟੀ ਲਾਈ ਹੈ ਛੋਟਿਆਂ ਦੀ, ਕੋਈ ਇਹਨਾਂ ਨੂੰ ਪਾਣੀ ਦਾ ਜਾਂ ਹੋਰ ਸਾਂਭ ਸੰਭਾਲ ਦਾ, ਅਤੇ ਉਹ ਬੱਚਿਆਂ ਨੂੰ ਵੀ ਅਸੀਂ ਐਪਰੀਸ਼ੀਏਟ ਕਰਿਆ ਕਰਾਂਗੇ ਮਹੀਨੇ ਬਾਅਦ। ਕੋਈ ਵੀ ਪੜ੍ਹਾਈ ਦੀ ਲੋੜੀਂਦੀ ਚੀਜ਼ ਆ ਉਹਨਾਂ ਨੂੰ ਅਸੀਂ ਉਹ ਸਾਰੇ ਮੁੰਡਿਆਂ ਨੌਜਵਾਨਾਂ ਵੱਲੋਂ।
ਵਿਰਾਸਤੀ ਚੀਜ਼ਾਂ ਨੇ ਜਿਹੜੀਆਂ ਬੜੀਆਂ ਵਧੀਆ ਢੰਗ ਨਾਲ ਲਾਈਆਂ ਨੇ, ਉਹਨਾਂ ਤੇ ਕੀ ਸੋਚ ਹੈ?
ਵਿਰਾਸਤੀ ਚੀਜ਼ਾਂ ਉਹ ਸਾਰੀ ਅਸੀਂ ਕਿਤੋਂ ਇਹ ਨਹੀਂ ਵੀ ਬਾਹਰੋਂ ਮੁੱਲ ਲੈ ਕੇ ਆਏ ਜਾਂ ਕੋਈ ਨਕਲੀ ਲੈ ਕੇ ਆਏ ਹਾਂ, ਉਹ ਸਾਰੀਆਂ ਪਿੰਡ ਦੀਆਂ ਹੀ ਚੀਜ਼ਾਂ ਨੇ, ਪਿੰਡ ਦੀਆਂ ਅੰਟੀਕ ਚੀਜ਼ਾਂ ਨੇ, ਉਹਨਾਂ ਨੂੰ ਅਸੀਂ ਰਿਪੇਅਰ ਕਰਾ ਕੇ।
ਕਿਹੜੀਆਂ ਕਿਹੜੀਆਂ ਚੀਜ਼ਾਂ ਨੇ?
ਉਹਦੇ ਵਿੱਚ ਜੂਲਾ ਹੈ ਜੀ ਗੱਡੇ ਦਾ, ਜਾਂ ਡਾਹੇ ਨੇ ਜੀ ਜਿਹੜੇ ਮੱਝਾਂ ਦੇ ਭੱਜਣ ਤੋਂ ਪਾਏ ਜਾਂਦੇ ਸੀਗੇ, ਜਿੰਦਰ ਹੈ ਜੀ, ਹਲੀ ਹੈ, ਪੰਜਾਲੀ ਹੈ ਅਤੇ ਮਧਾਣੀਆਂ ਨੇ ਅੰਟੀਕ, ਜਿਵੇਂ ਐਗਜ਼ਿਟ ਪਹਿਲਾਂ ਅਸਲੀ ਮਧਾਣੀਆਂ, ਉਹ 'ਚ ਅਸੀਂ ਕੋਈ ਛੇੜਛਾੜ ਨਹੀਂ ਕੀਤੀ, ਉਹਨਾਂ ਨੂੰ ਸਿਰਫ ਅਸੀਂ ਪੇਂਟ ਕੀਤਾ ਜਾਂ ਪੋਲਿਸ਼ ਦਾ ਕੰਮ ਕੀਤਾ। ਬਾਕੀ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਹਾਲੇ ਲੱਗਣੋਂ ਰਹਿੰਦੀਆਂ ਨੇ, ਉਹ ਮਿਸਤਰੀ ਰਿਪੇਅਰ ਕਰ।
ਮਕਸਦ ਕੀ ਹੈ?
ਮਕਸਦ ਇਹ ਹੈ ਜੀ, ਬੱਚਿਆਂ ਨੂੰ, ਕਈਆਂ ਨੂੰ ਇਹੋ ਜਿਹੇ ਬੱਚੇ ਨੇ ਆਪਣੀ ਦਾਦੀ ਦਾ ਪੜਦਾਦੀ ਦਾ ਨਾਮ ਵੀ ਨਹੀਂ ਪਤਾ, ਅਤੇ ਉੱਥੇ ਜਾ ਕੇ ਬੜਾ ਦੁੱਖ ਲੱਗਦਾ ਯਾਰ ਵੀ ਜਦੋਂ ਇੱਕ ਨਾਮ ਹੀ ਨਹੀਂ ਪਤਾ, ਅਤੇ ਉਹ ਹੋਰ ਔਜ਼ਾਰਾਂ ਦੇ ਜਾਂ ਸੰਦਾਂ ਦੇ ਤਾਂ ਬੜੀ ਦੂਰ ਦੀ ਗੱਲ ਆ, ਜਦੋਂ ਇੱਕ ਆਪਣੀ ਦਾਦੀ ਦਾ ਨਾਮ ਨਹੀਂ ਪਤਾ। ਵੀ ਇਹ ਇਹਨੂੰ ਮਕਸਦ ਜੋੜਨ ਦਾ ਵੀ ਜਿਵੇਂ ਅਸੀਂ ਚਰਖੇ ਲਗਾਏ ਨੇ ਕੰਧਾਂ ਦੇ ਉੱਤੇ, ਤੁਸੀਂ ਕੈਪਚਰ ਕੀਤਾ ਹੋਊਗਾ, ਚਰਖੇ ਲਗਾਏ ਨੇ, ਉਹ ਅਸੀਂ ਪ੍ਰੋਪਰ ਜਿਹਦਾ ਬਜ਼ੁਰਗ ਹੈ, ਚਾਹੇ ਉਹ ਅੱਜ ਸਾਡੇ ਵਿੱਚ ਬੈਠੇ ਨੇ ਜਾਂ ਨਹੀਂ ਬੈਠੇ, ਤਾਂ ਉਹਨਾਂ ਦਾ ਪ੍ਰੋਪਰ ਜਿਨ੍ਹਾਂ ਦਾ ਚਰਖਾ ਉਹਨਾਂ ਦਾ ਨਾਮ ਲਿਖਿਆ ਗਿਆ। ਜਿਵੇਂ ਅੱਗੇ ਕੌਰ ਨਹੀਂ ਲੱਗਦਾ ਸੀ, ਕੁਰ ਲੱਗਦਾ ਸੀਗਾ, ਜਿਵੇਂ ਗੁਰਨਾਮ ਕੁਰ ਦਾ ਚਰਖਾ, ਗੁਰਨਾਮ ਕੌਰ ਦਾ ਚਰਖਾ ਨਹੀਂ, ਕੁਰ ਦਾ ਚਰਖਾ।
ਬੋਲਣ ਚ ਆਉਂਦਾ ਸੀਗਾ।
ਅਤੇ ਉਹ ਉਵੇਂ ਉਹ ਪੁਰਾਣੀ ਠੇਠ, ਕਿਉਂਕਿ ਬੱਚਿਆਂ ਨੂੰ ਪਤਾ ਲੱਗ ਗਿਆ ਸਾਡੀ ਅਸਲੀ ਭਾਸ਼ਾ ਦਾ, ਸਾਡੇ ਕਿਹੜਾ ਸੰਦ ਹੈ ਜਿਹੜਾ ਖੇਤੀ ਦਾ। ਸਾਡੇ ਪਿੰਡ ਦੇ ਵਿੱਚ ਅਸੀਂ ਪ੍ਰੀ ਵੈਡਿੰਗ ਵਾਲਾ ਕੰਸੈਪਟ ਸੋਚਿਆ।
ਜੇ ਕੋਈ ਬਾਹਰ ਕਰਦਾ ਜਿਵੇਂ ਪਹਿਲਾਂ।
ਹਾਂਜੀ ਹਾਂ, ਕਿਉਂਕਿ ਪਿੰਡ ਦੇ ਵਿੱਚ ਕਿਸੇ ਨੇ ਫਿਲਮ ਸ਼ੂਟ ਕਰਨੀ ਹੈ ਜਾਂ ਪ੍ਰੀ ਵੈਡਿੰਗ ਕਰਨੀ ਹੈ ਜਾਂ ਕੋਈ ਵੀ ਗਾਣੇ ਦੀ ਸ਼ੂਟ ਕਰਨੀ ਹੈ, ਤਾਂ ਸਾਡੇ ਕੋਲ ਪ੍ਰੋਪਰ ਅੱਠ ਨੌ ਸੈੱਟ ਤਿਆਰ ਨੇ। ਉਹਦੇ ਵਿੱਚ ਜਿਹੜੇ ਸਾਡੇ ਬਹੱਤਰ ਦੇ ਜਾਂ ਪਝੱਤਰ ਦੇ, ਬਿਆਸੀ ਦੇ, ਸੰਨ ਬਿਆਸੀ ਦੇ ਬਣੇ ਹੋਏ ਘਰ ਨੇ, ਅਸੀਂ ਉਹਨਾਂ ਨੂੰ ਪ੍ਰੋਪਰ ਉਵੇਂ ਪੁਰਾਣੀ ਦਿੱਖ ਦੇ ਕੇ, ਪੁਰਾਣਾ ਕਲਰ ਦੇ ਕੇ ਉਹਨਾਂ ਨੂੰ ਡਿਜ਼ਾਇਨ ਕੀਤਾ।
ਹਾਂਜੀ ਵੀਰ ਜੀ, ਆਹ ਸੰਦੂਕ ਹੈ ਜਿਹੜਾ, ਇਹ ਕਿੱਥੋਂ ਮਿਲਿਆ ਤੁਹਾਨੂੰ?
ਸੰਦੂਕ ਹੈ ਜੀ, ਸਾਡੇ ਪਿੰਡ ਦਾ ਪਰਿਵਾਰ ਹੈ ਜੀ, ਉਹ ਇਸ ਦੁਨੀਆ 'ਚ ਤਾਂ ਨਹੀਂ ਹੈਗੇ ਜਿਨ੍ਹਾਂ ਦਾ ਸੰਦੂਕ ਹੈ ਇਹ, ਅਤੇ ਉਹ ਇਹਨਾਂ ਨੂੰ ਬੇਨਤੀ ਕਰੀ ਸੀ ਉਹਨਾਂ ਦੇ ਨਾਲ ਵਾਲੇ ਪਰਿਵਾਰ ਵਾਲਿਆਂ ਨੂੰ, ਅਤੇ ਉਹਨਾਂ ਨੇ ਆਪਣੇ ਸਾਨੂੰ ਬੈਠਕ ਦਾ ਦਰਵਾਜ਼ਾ ਖੋਲ੍ਹਿਆ ਤਾਂ ਸੰਦੂਕ ਮਿਲਿਆ। ਤਕਰੀਬਨ ਇੱਕ ਸੌ ਵੀਹ ਇੱਕੀ ਸਾਲ ਪੁਰਾਣਾ ਸੰਦੂਕ ਹੈ, ਅਤੇ ਇਸ 'ਚੋਂ ਸਾਨੂੰ ਸਮਾਨ ਇਹ ਵੀ ਅੰਟੀਕ ਤਾਂ ਹੈਗਾ ਹੀ ਹੈਗਾ, ਅਤੇ ਇਸ 'ਚੋਂ ਸਮਾਨ ਵੀ ਹੈ ਜਿਹੜਾ ਬਿਲਕੁਲ ਅੰਟੀਕ ਮਿਲਿਆ। ਸੰਨ ਉੱਨੀ ਸੌ ਅਠਾਹਠ ਦੀ ਘੜੀ ਹੈ, ਉਹਨਾਂ ਨੇ ਜਿਨ੍ਹਾਂ ਦਾ ਸੰਦੂਕ ਉਹਨਾਂ ਨੇ ਖਰੀਦੀ ਹੋਣੀ, ਉਹ ਟਰੱਕ ਚਲਾਉਂਦੇ ਸੀਗੇ, ਬੰਬੇ ਤੋਂ ਖਰੀਦੀ ਹੋਈ ਕ੍ਰਿਸ ਕ੍ਰਿਪਸ ਕੰਪਨੀ ਦੀ ਵਾਚ ਹੈ, ਦੋ ਸੌ ਅੱਸੀ ਰੁਪਏ ਦੀ ਖਰੀਦੀ ਹੋਈ ਹੈ ਉਸ ਸੰਨ ਅਠਾਹਠ 'ਚ। ਜੇ ਉਸ ਟਾਈਮ ਦੀ ਕੀਮਤ ਅਤੇ ਅੱਜ ਦੀ ਕੀਮਤ ਨੂੰ ਮਿਲਾਈਏ ਤਾਂ ਚਾਲੀ ਪੰਤਾਲੀ ਹਜ਼ਾਰ ਰੁਪਏ ਕੀਮਤ ਇਹਦੀ ਬਣਦੀ ਹੈ ਘੜੀ ਦੀ। ਹੋਰ ਉਰਦੂ ਦੇ ਵਿੱਚ ਬੜੇ ਖੱਤ ਜਿਹੜੇ ਲਿਖੇ ਹੋਏ ਆ ਅਤੇ ਚਿੱਠੀਆਂ ਮਿਲੀਆਂ ਨੇ ਜੀ ਪੁਰਾਣੇ ਮਾਡਲ ਦੀਆਂ ਲਿਖੀਆਂ ਹੋਈਆਂ, ਜਿੱਦਾਂ ਦਾ ਪੁਰਾਣਾ ਫੋਨ ਨਹੀਂ ਹੈਗੇ ਸੀ, ਜਿੱਦਾਂ ਲਿਖਦੇ ਸੀਗੇ ਇੱਕ ਦੂਜੇ ਨੂੰ ਸੱਦਾ ਪੱਤਰ ਦੇਣ ਲਈ, ਅਤੇ ਹੋਰ ਉਰਦੂ ਦੇ ਵਿੱਚ ਬੜਾ ਕੁਛ ਲਿਖਿਆ ਹੋਇਆ ਮਿਲਿਆ।
ਬੈਂਕ ਅਕਾਊਂਟ ਦੀ ਕਾਪੀ ਮਿਲੀ ਆ ਔਰ ਰੈੱਡ ਕਰਾਸ ਦਾ ਜਿਹੜਾ ਦਾਨ ਕੀਤਾ ਹੋਇਆ ਮਿਲਿਆ, ਇੱਕ ਰੁਪਇਆ ਦਾਨ ਕੀਤਾ ਉਹਨਾਂ ਨੂੰ।
ਇਹ ਉਸ ਤਰ੍ਹਾਂ ਹੀ ਪਿਆ ਕਿਸ ਤਰ੍ਹਾਂ ਦੇ?
ਬਿਲਕੁਲ ਬਿਲਕੁਲ ਹੂ ਬਹੂ ਜੀ, ਬਿਲਕੁਲ ਉਵੇਂ ਹੀ ਪਿਆ। ਉਹ ਜਿਹੜਾ ਉਰਦੂ ਦੇ ਵਿੱਚ ਸਮਾਨ ਆ, ਉਹ ਸਾਡੇ ਪਿੰਡ ਮਸਜਿਦ ਦੇ ਵਿੱਚ ਮੌਲਵੀ ਸਾਹਿਬ ਨੇ, ਉਹਨਾਂ ਨੂੰ ਪੜ੍ਹਾਵਾਂਗੇ ਵੀ ਉਰਦੂ ਦੇ ਵਿੱਚ ਕੀ ਲਿਖਿਆ, ਕਿਉਂਕਿ ਬਖੂਬੀ ਪੜ੍ਹਨਗੇ ਉਰਦੂ।
ਤੇ ਫਿਰ ਉਹ ਕਿੱਥੋਂ ਉਹਨਾਂ ਦੇ ਘਰ 'ਚ ਹੈਗਾ ਕੋਈ ਹੁਣ?
ਨਹੀਂ, ਉਹਨਾਂ ਦਾ ਕੋਈ ਫੈਮਿਲੀ ਮੈਂਬਰ ਤਾਂ ਨਹੀਂ ਹੈਗਾ, ਉਹਨਾਂ ਦੇ ਵੈਸੇ ਚਾਚੇ ਤਾਇਆਂ ਚੋਂ ਹੈਗੇ ਆ।
ਤੇ ਉਹਨਾਂ ਦੀ ਯਾਦ 'ਚ ਫਿਰ ਕੀ ਕਰ ਰਹੇ ਹੋ?
ਇਹ ਸੰਦੂਕ ਨੂੰ ਅਸੀਂ ਇੱਕ ਸਲਾਹ ਕੀਤੀ ਹੈ ਸਾਰੇ ਨਗਰ ਨਾਲ, ਇੱਕ ਅਸੀਂ ਪਿੰਡ ਦਾ ਕੋਈ ਸਾਂਝੀ ਜਗ੍ਹਾ 'ਤੇ ਮਿਊਜ਼ੀਅਮ ਬਣਾ ਰਹੇ ਹਾਂ। ਉਹਦੇ ਵਿੱਚ ਸੰਦੂਕ, ਸਾਡੇ ਕੋਲ ਤਿੰਨ ਸੰਦੂਕ ਨੇ ਜੀ ਪੂਰੇ ਪਿੰਡ ਚੋਂ ਨਿਕਲੇ, ਉਸ 'ਚ ਚਰਖੇ ਹੋ ਗਏ ਜਾਂ ਸਾਡੇ ਦੋ ਤਿੰਨ ਸਰੰਗੀ ਪਲੇਅ ਕਰਦੇ ਸੀਗੇ ਉੱਨੀ ਸੌ ਅੱਸੀ ਬਿਆਸੀ ਦੇ ਵਿੱਚ, ਉਹਨਾਂ ਦੇ ਅੱਗੇ ਸਾਂਭੀਆਂ ਹੋਈਆਂ ਸੀ ਸਰੰਗੀਆਂ, ਉਹ ਰਿਪੇਅਰ ਲਈ ਪਟਿਆਲੇ ਭੇਜੀਆਂ ਨੇ ਨਾਗੀ ਵਾਲਿਆਂ ਦੇ, ਅਤੇ ਉਹ ਸਰੰਗੀਆਂ ਲਗਾਵਾਂਗੇ। ਪੁਰਾਤਨ ਜਿਹੜੇ ਸਾਜ਼ ਜਿਹੜੇ ਅੱਜ ਨਹੀਂ ਮਿਲਦੇ, ਜਿਹੜੇ ਉਹ ਸਾਜ਼ ਨੇ, ਕੋਈ ਕੋਈ ਹੋਰ ਵੀ ਪੁਰਾਤਨ, ਜਿਵੇਂ ਸਾਡੇ ਕੋਲ ਇੱਕ ਸਟੋਪ ਪਿਆ ਜੀ, ਉਹ ਸਟੋਪ ਤੁਹਾਨੂੰ ਅਸੀਂ ਦਿਖਾ ਵੀ ਸਕਦੇ ਹਾਂ ਕੈਮਰੇ ਰਾਹੀਂ।
ਬਾਬਾ ਰਮਤਾ ਵੀ ਤੁਹਾਡੇ ਪਿੰਡ ਦੇ ਸੀਗੇ?
ਹਾਂਜੀ, ਬਾਬਾ ਰਮਤਾ ਜੀ ਸਾਡੇ ਪਿੰਡ ਦੇ ਸੀਗੇ।
ਉਹਨਾਂ ਬਾਰੇ ਕੁਝ ਦੱਸ ਦਿਓ।
ਉਹਨਾਂ ਬੜਾ ਅੱਛੇ ਕਲਾਕਾਰ ਸੀਗੇ ਜੀ, ਤੂੰਬੀ ਦੇ ਬੜੀ ਅੱਛੀ ਤੂੰਬੀ ਪਲੇਅ ਕਰਦੇ ਸੀ, ਵੱਡੇ ਵੱਡੇ ਕਲਾਕਾਰਾਂ ਨਾਲ ਉਹਨਾਂ ਨੇ ਤੂੰਬੀ ਪਲੇਅ ਕੀਤੀ ਹੈ ਅਤੇ ਮੰਦਭਾਗੀ ਵੀ ਦੋ ਕੁ ਸਾਲ ਪਹਿਲਾਂ ਉਹਨਾਂ ਦੀ ਡੈਥ ਹੋ ਚੁੱਕੀ ਹੈ। ਅਤੇ ਉਹ ਆਪਣੀ ਜਿਹੜੀ ਤੂੰਬੀ ਸੀਗੀ, ਉਹ ਸੱਤ ਸੁਰ ਲਗਾਏ ਹੋਏ ਸੀ ਉਹਨਾਂ ਨੇ ਆਪਣੀ ਤੂੰਬੀ, ਬਾਜੇ ਜਿੰਨੇ ਸੁਰ ਉਹਨਾਂ ਨੇ ਤੂੰਬੀ 'ਤੇ ਲਗਾਏ ਹੋਏ ਸੀਗੇ। ਬਾਕੀ ਫਸਟ ਫਿੰਗਰ 'ਤੇ ਅੰਗੂਠੇ ਨਾਲ ਉਹ ਦੋ ਆਪਣੇ ਉਂਗਲਾਂ ਨੂੰ ਯੂਜ਼ ਕਰਕੇ ਤੂੰਬੀ ਪਲੇਅ ਕਰਦੇ ਸੀ। ਵੈਸੇ ਚਾਰ ਪੋਟਿਆਂ 'ਤੇ ਪਲੇਅ ਹੁੰਦੀ ਆ ਅਤੇ ਉਹਨਾਂ ਦੀ ਆਪਣੀ ਕਲਾ ਸੀ ਜੀ, ਆਪਣੀ ਸਾਦਗੀ ਸੀ ਉਹਨਾਂ 'ਚ ਅਤੇ ਬੜਾ ਅੱਛਾ।
ਹੂੰ। ਵਰਲਡ ਫੇਮਸ ਸੀਗੇ।
ਹਾਂਜੀ, ਅਸੀਂ ਵੀ ਕਈ ਵਾਰੀ ਬਠਿੰਡੇ ਸਾਈਡ ਵੀ ਮੈਂ ਗਿਆ ਜੀ, ਬਠਿੰਡੇ ਸਾਈਡ ਵੀ ਜਦੋਂ ਦੱਸਿਆ ਵੀ ਸਾਡਾ ਪਿੰਡ ਸਾਧੋਹੇੜੀ ਆ ਤਾਂ ਬਾਬਾ ਰਮਤਾ ਜੀ ਵਾਲਾ ਸਾਧੋਹੇੜੀ, ਇਹ ਪੁੱਛਿਆ ਗਿਆ ਸਾਤੋਂ। ਅਤੇ
ਉਹਨਾਂ ਨੂੰ ਸੁਣਾ ਦਿਓ ਕੁਝ ਸੁਣਾ ਸਕਦੇ ਸੀ ਉਹਨਾਂ ਦੀ ਕੋਈ ਯਾਦ।
ਨਹੀਂ, ਉਹ ਮੈਨੂੰ ਇੱਕ ਚੀਜ਼ ਉਹਨਾਂ ਦੀ ਜ਼ਰੂਰ ਯਾਦ ਹੈ, ਮੈਨੂੰ ਪ੍ਰੋਪਰ ਤਾਂ ਨਹੀਂ ਯਾਦ, ਇੱਕ ਵਾਰ ਗਾਉਂਦੇ ਹੁੰਦੇ ਸੀ, ਹੇਮਕੁੰਡ ਦੇ ਵਾਸੀ ਨੂੰ ਮੈਂ ਬੰਦਨਾ ਵਾਰੋ ਵਾਰ ਕਰਾਂ, ਉਹ ਬੜੀ ਅੱਛੀ ਲੱਗਦੀ ਸੀ ਮੈਨੂੰ, ਅੱਜ ਵੀ ਮੈਂ ਯੂਟਿਊਬ 'ਤੇ ਕਈ ਵਾਰੀ ਸੁਣਦਾ। ਅਤੇ ਬਾਕੀ ਬੜੇ ਅੱਛੇ ਕਲਾਕਾਰ ਸੀਗੇ ਜੀ।
ਕੀ ਕਹਿਣਾ ਚਾਹੁੰਦੇ ਪੰਜਾਬ ਮੁੱਖ ਮੰਤਰੀ ਪੰਜਾਬ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਜਾਂ?
ਅਸੀਂ ਇਹ ਪਿੰਡ ਦੀ ਐਂਟਰੀ 'ਤੇ ਇੱਕ ਬੋਰਡ ਲਗਾਇਆ ਜੀ ਵੀ ਜੇ ਇਹ ਪਿੰਡ ਰੰਗਲਾ ਪੰਜਾਬ ਜਾਂ ਸਾਫ਼ ਸਫਾਈ ਦਾ ਅਵਾਰਡ ਦੇ ਹੱਕਦਾਰ ਹੈ ਤਾਂ ਸੂਬੇ ਦੇ ਮੌਜੂਦਾ ਮੁੱਖ ਮੰਤਰੀ ਸਾਡੇ ਨਗਰ ਨਾਲ ਆਪ ਸੰਪਰਕ ਕਰਨ, ਕਿਉਂਕਿ ਮਾਨ ਸਾਹਿਬ ਕਹਿੰਦੇ ਨੇ ਵੀ ਰੰਗਲਾ ਪੰਜਾਬ ਬਣਾਉਣਾ ਬਣਾਉਣਾ, ਠੀਕ ਹੈ ਜੀ। ਅਤੇ ਵੀ ਅਸੀਂ ਪਹਿਲ ਕੀਤੀ ਹੈ ਉਹ ਚੀਜ਼ ਦੀ, ਸਾਰੇ ਨਗਰ ਨੇ ਪਿੰਡ ਨੇ ਰਲ ਕੇ ਅਸੀਂ ਇੱਕ ਸਟਾਰਟ ਕਰਤਾ ਰੰਗਲਾ ਪੰਜਾਬ। ਉੱਥੇ ਸਾਡੇ ਇੱਥੇ ਵਿਜ਼ਿਟ ਕਰੇ ਕੋਈ ਵੀ, ਚਾਹੇ ਸਾਡੇ ਏਰੀਏ ਦਾ ਐਮ ਐਲ ਏ ਹੈ ਜਾਂ ਕੋਈ ਵੀ ਐਮ ਪੀ ਹੈ ਜਾਂ ਕੋਈ ਮੁੱਖ ਮੰਤਰੀ ਜੋ ਵੀ ਹੈ, ਠੀਕ ਹੈ ਜੀ, ਇੱਕ ਵਾਰੀ ਸਾਡੇ ਪਿੰਡ ਵਿਜ਼ਿਟ ਕਰੇ, ਉਹ ਆਪਣਾ ਸਾਡੀ ਕਲਾ ਨੂੰ ਦੇਖੇ ਵੀ ਅਸੀਂ ਕੀ ਕੀ ਅਨੋਖਾ ਕੀਤਾ।
ਆਮ ਪਿੰਡਾਂ ਨਾਲੋਂ ਹਟ ਕੇ।
ਵਿਧਾਇਕ ਨੇ ਗੁਰਦੇਵ ਸਿੰਘ ਦੇਵਮਾਨ, ਉਹਨਾਂ ਨੂੰ ਚੈਨਲ ਦੇ ਜ਼ਰੀਏ ਕੋਈ ਅਪੀਲ ਕਰੋਗੇ?
ਅਪੀਲ ਇਹ ਹੈ ਜੀ, ਦੇਖੋ ਕੋਈ ਵੀ ਐਪਰੀਸ਼ੀਏਟ ਕਰਨਾ ਤਾਂ ਸਾਰਿਆਂ ਦਾ ਫਰਜ਼ ਹੈ। ਜੇ ਕੋਈ ਇੱਕ ਪਿੰਡ ਨੇ ਚੰਗੀ ਚੀਜ਼ ਕੀਤੀ ਆ ਤਾਂ ਚਾਹੇ ਕੋਈ ਉਹ ਸੰਸਥਾ, ਕੋਈ ਧਾਰਮਿਕ ਸੰਸਥਾ ਹੈਗੀ ਆ ਜਾਂ ਕੋਈ ਪੋਲੀਟੀਕਲ ਬੰਦਾ, ਕੋਈ ਵੀ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ, ਐਪਰੀਸ਼ੀਏਟ ਕਰਨਾ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵਾਲਾ ਕੰਮ ਹੈ ਇਹ, ਕਿਉਂਕਿ ਇਹ ਸਾਰਾ ਨਗਰ ਦਾ ਸਾਂਝਾ ਕੰਮ ਹੈ ਅਤੇ ਅਸੀਂ ਚੀਜ਼ਾਂ ਉਹ ਪਿੰਡ 'ਚ ਕੀਤੀਆਂ ਨੇ ਜਿਹੜੀਆਂ ਕਿਸੇ ਪਿੰਡ 'ਚ ਸ਼ਾਇਦ ਨਾ ਮਿਲਣ, ਕਿਉਂਕਿ ਪਿੰਡ ਬਹੁਤ ਪੰਜਾਬ ਦੇ ਪਿੰਡ ਨੇ ਸੋਹਣੇ ਬਹੁਤ ਨੇ, ਪਰ ਇਹੋ ਜਿਹਾ ਕੰਸੈਪਟ ਨਹੀਂ ਵੀ ਪੂਰੇ ਪਿੰਡ ਨੂੰ ਇਹ ਪੇਂਟ ਹੋਇਆ ਹੋਵੇ ਔਰ ਪੂਰੇ ਪਿੰਡ 'ਚ ਗਰੀਨਰੀ ਹੋਵੇ। ਤਕਰੀਬਨ ਸਾਡਾ ਮੋਟਿਵ ਹੈ ਵੀ ਤਕਰੀਬਨ ਸਾਰੇ ਘਰਾਂ ਦੇ ਬਾਹਰ ਗਰੀਨਰੀ ਹੈ ਜੀ।
ਲਾਸਟ ਸ਼ਾਰਟ ਦੱਸਿਓ, ਅੱਗੇ ਕੀ ਹੋਰ ਜ਼ਿਹਨ 'ਚ?
ਲਾਸਟ ਏਰੀਆ ਵਿੱਚ ਕੋਈ ਮੁੱਖ ਮੰਤਰੀ ਸਾਹਿਬ ਸਾਡੇ ਨਾਲ ਕਰਦੇ ਆ ਤਾਂ ਸਾਨੂੰ ਸਭ ਤੋਂ ਵੱਡੀ ਸਮੱਸਿਆ ਜਿਹੜੀ ਮਲੇਰਕੋਟਲਾ ਢਿੰਗੀ ਤੋਂ ਰੋ ਰੋਡ 'ਤੇ ਉੱਤੇ ਸਥਿਤ ਆ ਸਾਡਾ ਪਿੰਡ, ਉਹ ਤਿੰਨ ਕਿਲੋਮੀਟਰ ਹਟ ਕੇ ਆ। ਉਹ ਸਾਨੂੰ ਸੜਕ ਦੀ ਬਹੁਤ ਵੱਡੀ ਪ੍ਰੋਬਲਮ ਹੈ। ਸਾਡੇ ਬੱਚੇ ਜਾਂ ਸਾਡਾ ਸਕੂਲ ਹੈ ਜਿਹੜਾ ਉਹ ਪੰਜਵੀਂ ਤੱਕ ਹੈ, ਅੱਠਵੀਂ ਦਸਵੀਂ ਵਾਲੇ ਬੱਚੇ ਢਿੰਗੀ ਪਿੰਡ ਪੜ੍ਹਨ ਜਾਂਦੇ ਆ ਅਤੇ ਉਹ ਸਾਨੂੰ ਸੜਕ ਦੀ ਬਹੁਤ ਉਹ ਸਾਰੀ ਸੱਤ ਜਾਂ ਅੱਠ ਫੁੱਟੀ ਸੜਕ ਹੈ, ਉਹ ਸਾਨੂੰ ਚੌਦਾਂ ਫੁੱਟੀ ਸੜਕ ਅਸੀਂ ਉਹਨਾਂ ਤੋਂ ਡਿਮਾਂਡ ਕਰਦੇ ਹਾਂ, ਕਿਉਂਕਿ ਆਵਾਜਾਈ ਬਹੁਤ ਵੱਧ ਗਈ। ਜਿੱਦਾਂ ਦਾ ਅਸੀਂ ਪਿੰਡ ਸੋਹਣਾ ਬਣਾਇਆ, ਪੱਤਰਕਾਰ ਭਾਈਚਾਰਾ ਆ ਰਿਹਾ ਤੁਹਾਡਾ।
ਕੀਤਾ ਗਿਆ। ਨਾਲ ਸਾਡਾ ਇੱਕ ਬੱਚਾ ਇਹਦੇ ਨਾਲ ਵਰਿੰਦਰ ਸਿੰਘ, ਉਹਨੇ ਅੱਗੇ ਹੋ ਕੇ ਨਾਲ ਬਹੁਤ ਜ਼ਿਆਦਾ ਸਪੋਰਟ ਕੀਤਾ ਹੈਗਾ। ਚੰਗੀ ਗੱਲ ਹੈ ਜੀ, ਜਦੋਂ ਆਪਣੇ ਪਿੰਡ ਦੇ ਵਿੱਚ ਕੋਈ ਸੁਧਾਰ ਹੋਵੇ, ਉਹ ਆਪਣੇ ਚੰਗੇ ਲਈ ਹੀ ਹੁੰਦਾ ਹੁੰਦਾ ਹੈ ਨਾ, ਅਤੇ ਅੱਛੀ ਗੱਲ ਹੈ ਜੀ।
ਕੀ ਲੱਗਦਾ ਇਸ ਦੇ ਨਾਲ ਕੀ ਪੋਜ਼ੀਟਿਵਿਟੀ ਆਊਗੀ ਇਹਦੇ ਨਾਲ?
ਪੋਜ਼ੀਟਿਵੀ ਤਾਂ ਜੀ ਜ਼ਰੂਰ ਆਏਗੀ। ਦੇਖੋ, ਜਦੋਂ ਆਪਣੇ ਕੋਈ ਚੀਜ਼ ਵਧੀਆ ਚੀਜ਼ ਹੋ ਰਹੀ ਹੈ, ਜਿਹਨੂੰ ਚਾਰ ਲੋਕ ਕਹਿ ਰਹੇ ਨੇ ਵੀ ਹਾਂ ਤੁਹਾਡੇ ਪਿੰਡ ਦੇ ਵਿੱਚ ਵਧੀਆ ਹੋ ਰਿਹਾ, ਅਸੀਂ ਦੇਖ ਰਹੇ ਹੈਗੇ, ਸਭ ਤੋਂ ਗਾਹਾਂ ਵਾਲੀ ਜਨਰੇਸ਼ਨ ਵੀ ਦੇਖੇਗੀ ਜੀ ਇਹ ਚੀਜ਼ ਨੂੰ ਵੀ ਹਾਂ ਸਾਡੇ ਵੱਡਿਆਂ ਨੇ, ਸਿਆਣਿਆਂ ਨੇ ਵੀ ਇੰਨਾ ਕੁਛ ਕੀਤਾ ਸੀ ਸਾਡੇ ਲਈ, ਵਧੀਆ ਕੀਤਾ ਸੀਗਾ। ਇਹੀ ਚੀਜ਼ ਉਹ ਬਹੁਤ ਅੱਛੀ ਗੱਲ ਹੈ ਜੀ, ਵਧੀਆ ਗੱਲ ਹੈਗੀ, ਜੋ ਚੀਜ਼ ਬਣ ਰਹੀ ਹੈ ਚੰਗੇ ਲਈ ਹੀ ਬਣ ਰਹੀ ਹੈ।
ਮਤਲਬ ਵਧੀਆ ਉਪਰਾਲਾ ਪੰਚਾਇਤ। ਤੁਹਾਡਾ ਬੀਬੀਆਂ ਭੈਣਾਂ ਦਾ ਸਹਿਯੋਗ ਹੈ ਪੂਰਾ?
ਹਾਂਜੀ, ਪੂਰਾ ਆਲ ਲੇਡੀਜ਼ ਦਾ ਪਿੰਡ ਦੀਆਂ ਦਾ ਜੀ ਸਹਿਯੋਗ ਹੈਗਾ। ਜਿੱਥੇ ਇਹ ਕਹਿੰਦੇ ਨੇ ਜਾਣ ਨੂੰ, ਕੋਈ ਸਫਾਈ ਕਰਨ ਨੂੰ, ਗੁਰਦੁਆਰਾ ਸਾਹਿਬ 'ਤੇ ਜੋ ਧਾਰਮਿਕ ਸਥਾਨ ਨੇ, ਜੇ ਸਫਾਈ ਹੁੰਦੀ ਆ, ਉੱਥੇ ਸਾਰੀਆਂ ਲੇਡੀਜ਼ ਜਾਂਦੀਆਂ ਨੇ ਜੀ।
ਜੀ ਜਿਵੇਂ ਬਿਜਲੀ ਬੋਰਡ ਨੂੰ ਅਪੀਲ ਕਰਦੇ ਹਾਂ ਜੀ, ਤੁਸੀਂ ਜਿਵੇਂ ਤਾਰਾਂ ਦੇ ਜਾਲ ਦੇਖ ਰਹੇ ਹੋ ਜੀ, ਤਾਂ ਵੀ ਇਹ ਉਹ ਠੀਕ ਕਰ ਸਕਦੇ ਨੇ ਜੀ, ਹੈ ਨਾ। ਤਾਂ ਇੱਕ ਤਾਂ ਅਸੀਂ ਉਹਨਾਂ ਨੂੰ ਅਪੀਲ ਕਰਾਂਗੇ ਵੀ ਇਹ ਜਲਦ ਤੋਂ ਜਲਦ ਸਾਡੇ ਠੀਕ ਕਰੇ ਜਾਣ। ਬਾਕੀ ਪ੍ਰਸ਼ਾਸਨ ਅਤੇ ਸਰਕਾਰ ਤੋਂ ਬਿਨਾਂ ਕੋਈ ਵੀ ਚੀਜ਼ ਹੈ ਜੀ, ਉਹ ਅਸੀਂ ਜੋ ਪੰਚਾਇਤ ਜਾਂ ਪਿੰਡ ਦੇ ਲੋਕ ਨਹੀਂ ਕਰ ਸਕਦੇ ਹੈਗੇ। ਕੁਛ ਚੀਜ਼ਾਂ ਇਹੋ ਜਿਹੀਆਂ ਨੇ, ਜਿਵੇਂ ਅਸੀਂ ਇੱਕ ਚਾਹੁੰਦੇ ਹਾਂ ਵੀ ਸਾਡਾ ਸਾਰਾ ਪਿੰਡ ਸੀਵਰੇਜ ਹੋ ਜਾਵੇ ਜੀ, ਪਾਈਪਲਾਈਨ ਸਾਰੇ ਪਿੰਡ 'ਚ ਹੀ ਪਾਈ ਜਾਵੇ, ਤਾਂ ਇਹ ਸਰਕਾਰਾਂ ਅਤੇ ਪ੍ਰਸ਼ਾਸਨ ਦੀ ਮਦਦ ਨਾਲ ਹੀ ਸੰਭਵ ਹੈ ਜੀ ਇਹ। ਤਾਂ ਇਹ ਕੁਛ ਅਪੀਲਾਂ ਨੇ ਸਾਡੀਆਂ ਸਰਕਾਰ ਨੂੰ ਅਤੇ ਪ੍ਰਸ਼ਾਸਨ ਨੂੰ।